ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਬਲੌਗ ਦੀ। ਟਾਈਮ ਹੋ ਗਿਆ ਜੀ 11:45 ਤੇ ਮੈਂ ਇੱਧਰ ਸੀਨ ਰਹੀ ਹਾਂ ਸਲਵਾਰਾਂ। 11:45, ਸੀ ਰਹੀ ਹਾਂ ਸਲਵਾਰਾਂ, ਗੱਲ ਬਣ ਗਈ। ਤੇ ਬਾਕੀ ਮੈਂ ਕਿਹਾ ਵਲੌਗ ਦੀ ਸਟਾਰਟਿੰਗ ਕਰ ਲਈਏ ਤੇ ਫਿਰ ਇੱਦਾਂ ਹੀ ਬਣਦਾ ਰਹਿੰਦਾ ਵਲੌਗ। ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਲਓ ਜੀ, ਆਪਾਂ ਬਣਾਉਣ ਲੱਗੇ ਆ ਆਲੂ ਫਿੰਗਰ। ਤੇ ਇੱਦਾਂ ਆਪਾਂ ਟਰਾਈ ਜਿਹੀ ਕਰਕੇ ਦੇਖਣ ਲੱਗੇ ਜੇ ਵਧੀਆ ਬਣ ਜਾਵੇ ਤਾਂ। ਤੇ ਆ ਕਰਿਆਟੀ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਫੂਡ ਕਲਰ ਪਾਇਆ, ਜਵੈਣ ਪਾਈ ਤੇ ਲੂਣ ਪਾਇਆ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਈ ਆ, ਕਿਉਂਕਿ ਸਮਨ ਨੇ ਜੇ ਖਾ ਲਏ ਤਾਂ ਠੀਕ ਹੈ, ਇਸ ਕਰਕੇ ਥੋੜ੍ਹੇ ਫਿੱਕੇ ਹੀ ਬਣਾਉਣੇ ਆ। ਤੇ ਇਹਨਾਂ ਨੂੰ ਆਪਾਂ ਨਾ ਇੱਦਾਂ ਲਵੇੜ ਕੇ ਇਹ ਬਣਦੇ ਨੀ ਗੇ ਘਰੇ, ਪਤਾ ਨਹੀਂ ਹੁਣ ਕਰਿਆਟੀ ਨਹੀਂ ਸਹੀ ਹੈਗੀ। ਆਹ ਵੇਖੋ, ਪਤਾ ਨਹੀਂ ਕੀ ਚੱਕਰ ਆ। ਇੱਦਾਂ ਦੇ ਬਣੇ ਸੀਗੇ ਤੇ ਇਹਦੇ ਵਿੱਚ ਆਪਾਂ ਚਾਟ ਮਸਾਲਾ ਜਿਹਾ ਪਾਇਆ ਆ ਤੇ ਜਾਂ ਤਾਂ ਕਰਿਆਟੀ ਨਹੀਂ ਸੀ, ਪਤਾ ਨਹੀਂ ਕਾਹਤੇ ਕਰਿਆਟੀ ਇਕੱਲੀ ਪਾਈ, ਹੋਰ ਨਹੀਂ ਮੈਂ ਕੁਛ ਵੀ ਪਾਇਆ ਸੀ। ਤੇ ਚਲੋ ਉੱਦਾਂ ਤਾਂ ਵੈਸੇ ਆਲੂਆਂ ਨੂੰ ਜਿੱਦਾਂ ਮਰਜ਼ੀ ਉੱਦਾਂ ਹੀ ਭਾਵੇਂ ਤਲ ਕੇ ਖਾ ਲਓ, ਸਵਾਦ ਹੀ ਹੁੰਦੇ ਆ। ਤੇ ਕਾਫੀ ਵਾਰ ਆਪਾਂ ਟਰਾਈ ਕੀਤੇ ਪਰ ਬਣਦੇ ਨਹੀਂ। ਇਹਦੇ ਵਿੱਚ ਵਿੱਚ ਸਹੀ ਵੀ ਬਣੇ ਆ ਤੇ ਵਿੱਚ ਵਿੱਚ ਕਰਿਆਟੀ ਲਹਿ ਗਈ ਆ। ਤੇ ਚਲੋ ਕੋਈ ਗੱਲ ਨਹੀਂ। ਹਾਂਜੀ ਜੀ, ਟਾਈਮ ਹੋ ਗਿਆ 6:15 ਹੋ ਗਏ ਆ ਤੇ ਅੱਜ ਬਣਾਉਣੀ ਆ ਆਪਾਂ ਫੁੱਲ ਵੜੀਆਂ। ਮੰਮੀ ਨੇ ਭੇਂ ਕੇ ਰੱਖਤੀਆਂ ਸੀ। ਇੱਧਰ ਮੈਂ ਪਿਆਜ਼ ਤੇ ਅਦਰਕ ਕੱਟ ਲਿਆ ਆ, ਇਹਨੂੰ ਮਸ਼ੀਨ 'ਚ ਆਪਾਂ ਕਰ ਲਾਂਗੇ ਗ੍ਰਾਈਂਡ। ਤੇ ਇੱਧਰ ਆਪਾਂ ਭਾਂਡੇ ਧੋਣੇ ਆ, ਭਾਂਡੇ ਬਹੁਤ ਜ਼ਿਆਦਾ ਹੋਏ ਆ ਤੇ ਇਹ ਪਹਿਲਾਂ ਧੋਂਦੀ ਆ। ਤੇ ਬਾਕੀ ਆਪਾਂ ਸਾਫ਼ ਤਾਂ ਗੈਸ ਕਰ ਦਿੱਤਾ ਸੀਗਾ ਤੇ ਇਹ ਧੋਣੇ। ਬਾਹਰ ਮੌਸਮ ਜਿਹਾ ਅੱਜ ਫੇਰ ਖਰਾਬ ਹੋ ਗਿਆ, ਦੇਖੋ ਬਾਹਰ ਬਣਦੀ ਸਬਜ਼ੀ ਤੇ ਅੰਦਰ।
ਗੰਦਾ ਕੁੱਤਾ। ਹਾਂਜੀ, ਤੇ ਆਪਾਂ ਉਹ ਫੁੱਲ ਵੜੀਆਂ ਜਿਹੜੀਆਂ ਫਰਾਈ ਕਰ ਲਈਆਂ ਆ, ਤੇ ਹੁਣ ਮੈਂ ਤੇਲ ਥੋੜਾ ਜਿਹਾ ਪਾਤਾ ਇਹ 'ਚ। ਕੀ ਲੈ ਕੇ ਆਏ?
ਚੀਜੀ।
ਕਿਹੜੀ ਚੀਜ਼ੀ ਲੈ ਕੇ ਆਏ ਪਾਪਾ? ਕਿਹੜੀ ਚੀਜ਼ੀ ਲੈ ਕੇ ਆਏ ਆ? ਵਾਓ, ਅੰਗੂਰ। ਆ ਦੇ, ਧੋ ਕੇ ਦਿੰਨੀ ਆ। ਅੰਗੂਰ ਆ, ਖਾ ਲਾ। ਦੱਸੋ ਤਾਂ ਇਹਨੂੰ, ਚੀਜ਼ੀ ਦੇਖ ਲਓ ਇਹਦੀ। ਹਾਂਜੀ, ਤੇਲ ਆਪਣਾ ਜੀ ਗਰਮ ਹੋ ਗਿਆ ਚੰਗੀ ਤਰ੍ਹਾਂ ਨਾਲ। ਇਹ 'ਚ ਆਪਾਂ ਪਾ ਦਾਂਗੇ ਜੀਰਾ। ਪਿਆਜ਼, ਅਦਰਕ ਤੇ ਲਸਣ। ਪਾਣੀ ਪੀਣਾ?
ਪਾਣੀ ਤਾਂ ਪੀਣਾ ਆ।
ਮਿਲੀ ਨਹੀਂ ਲੈਸ?
ਨਹੀਂ ਯਾਰ, ਮਿਲੀ ਨਹੀਂ। ਆ ਵੀ ਲੈ ਓਏ।
ਕੀ ਆ ਇਹ? ਕੀ ਆ? ਚੀਜ਼ੀਆਂ ਏਦਾਂ ਦੀਆਂ ਨਹੀਂ ਖਾਈਦੀਆਂ ਹੁੰਦੀਆਂ, ਗੰਦੇ ਆ। ਜਿਹੜੀਆਂ ਚੀਜ਼ਾਂ ਚੰਗੀਆਂ ਉਹ ਤੂੰ ਖਾਂਦਾ ਨਹੀਂ। ਇਹ ਅੱਜ ਮੈਚ ਆ ਨਾ ਪੰਜਾਬ ਦਾ, ਤਾਂ ਹੀ ਭੱਜੇ ਫਿਰਦੇ ਆ। ਹੁਣ ਆ ਗਏ ਆ ਇਹ, ਬਸ ਫਟਾਫਟ ਨਹਾਉਣ ਚਲੇ ਗਏ। ਨਹੀਂ ਤਾਂ ਅੱਗੇ ਆ ਕੇ ਨਾ ਕੰਮ ਤੋਂ ਬੈਠੇ ਰਹਿਣਾ, ਬੈਠੇ ਰਹਿਣਾ, ਉੱਦਾਂ ਫੋਨ ਚਲਾਈ ਜਾਣਾ, ਚਲਾਈ ਜਾਣਾ, ਘੰਟਾ ਬਹਿ ਬੂ ਕੇ ਫੇਰ ਨਹਾਉਂਦੇ। ਹੁਣ ਅੱਜ ਮੈਚ ਆਉਣਾ ਕਰਕੇ, ਪਰਸੋਂ ਵੀ ਇੱਦਾਂ ਹੋਈ, ਆ ਕੇ ਫਟਾਫਟ ਭੱਜੇ ਹੀ ਗਏ ਨਹਾਉਣ। ਅੱਜ ਪੰਜਾਬ ਦਾ ਮੈਚ ਆ। ਆ ਕਿਹਨੇ ਲਾਏ ਆ ਮੰਮੀ ਗਾਣੇ ਜੇ?
ਅੱਛਾ ਅੱਛਾ, ਮੈਚ ਦੇਖਦੇ ਹੋਣੇ ਆ। ਸਾਡੇ ਪਿੰਡ ਵਾਲਿਆਂ ਨੇ ਨਾ ਉੱਥੇ ਸਕਰੀਨ ਤੇ ਲਾਇਆ ਵੱਡੀ ਬਾਹਰ ਸੜਕ ਤੇ ਮੈਚ ਦੇਖਣਾ। ਧੋਣਾ ਆ, ਧੋਣਾ ਆ। ਪਾਪਾ ਕਿੱਥੇ ਗਏ? ਪਾਪਾ ਕਿੱਥੇ ਗਏ? ਆ ਖੋਲ ਕੇ ਦਵਾਂ, ਆ ਖੋਲ ਕੇ ਦਵਾਂ। ਰੱਖ ਲਵਾਂ, ਆ ਖਾ ਲਾ ਪਹਿਲਾਂ, ਠੀਕ ਆ? ਆ ਖਾ ਲਓ ਪਹਿਲਾਂ ਚੀਜ਼ੀ। ਮੈਂ ਵੀ ਖਾ ਲਾਂ ਇਹ ਚੋਂ? ਮੈਨੂੰ ਵੀ ਦੇ ਦੇ। ਲੈ ਫੜ। ਉਹ ਦਾਦੀ ਕੋਲ ਲੈ ਜਾ, ਦਾਦੀ ਕੋਲ। ਚੀਜ਼ ਸੰਭਲ ਲੈ ਹੁੰਦੀ, ਖਾ ਅਸੀਂ ਲਈਦੀ ਆ। ਇਹ ਪਾਪਾ ਦਾ ਹੋਣਾ ਆ। ਪਾ ਭੰਗੜਾ, ਭੰਗੜਾ ਪਾ। ਏਦਾਂ। ਕੀ ਖਾਂਦਾ ਆ? ਕੀ ਆ ਇਹ? ਇਹਨੂੰ ਕੀ ਕਹਿੰਦੇ ਆ? ਕਹਿ ਚਿਪਸ, ਕਹਿ ਚਿਪਸ, ਕਹਿ ਚਿਪਸ। ਦੇਖ ਚਲਾਕ ਕਿੰਨਾ। ਦੇਖ, ਭੰਗੜਾ ਪਾ ਦੇ। ਕੀ ਖਾਂਦਾ ਤੂੰ? ਕੈਮਰੇ ਤੇ ਫੋਨ ਤੱਕ ਆਵਾਜ਼ ਹੀ ਨਹੀਂ ਆਉਂਦੀ ਹੋਣੀ ਚੀਪ ਦੀ। ਚੀਪ ਚੀਪ। ਕੀ ਖਾਂਦਾ? ਕੀ ਖਾਂਦਾ? ਕੀ ਖਾਂਦਾ ਤੂੰ? ਨੇ। ਹਾਂਜੀ, ਲਓ ਜੀ, ਤੜਕਾ ਭੱਜ ਗਿਆ ਆ ਆਪਣਾ ਤੇ ਇਹ 'ਚ ਮੈਂ ਪਾਣੀ ਪਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਭੁੰਨ ਲਿਆ ਮਸਾਲਿਆਂ ਨੂੰ ਤੇ ਹੁਣ ਆਪਾਂ ਇਹਦੇ ਵਿੱਚ ਆਲੂ ਪਾ ਲਾਂਗੇ।
ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ ਆਪਾਂ ਆਲੂਆਂ ਨੂੰ ਇੱਦਾਂ ਮਸਾਲੇ 'ਚ। ਫਿਰ ਆਪਾਂ ਇਹਦੇ ਵਿੱਚ ਫਲ ਬੜੀਆਂ ਪਾ ਕੇ, ਪਾਣੀ ਪਾ ਕੇ ਜਿੰਨਾ ਵੀ ਪਾਉਣਾ ਆ, ਤੇ ਫਿਰ ਇਹਨਾਂ ਨੂੰ ਢੱਕ ਕੇ ਛੱਡ ਦਾਂਗੇ। ਤੇ ਫਿਰ ਜਾਨੂੰ ਆਪਾਂ ਬਣਾ ਲਾਂਗੇ ਰੋਟੀ। ਰੋਟੀ ਬਣਾ ਕੇ ਤੇ ਫਿਰ ਮੈਂ ਮਸ਼ੀਨ 'ਤੇ ਬਹਿੰਦੀ ਹਾਂ। ਤੇ ਕਿੱਦਾਂ ਬਿਜੀ ਆ ਮੈਚ ਦੇ ਕਰਕੇ। ਹੋਰ ਮੈਂ ਕਹਿੰਦੀ
ਅੱਜ ਫਾਈਨਲ ਆ ਪੰਜਾਬ ਦਾ।
ਦੋ ਹੋਰ ਬਣਦੀਆਂ।
ਹਨੇਰੀ ਚੱਲ ਪਈ ਆ, ਬੱਤੀ ਜਾਣ ਵਾਲੀ ਆ।
ਲਾ ਲੈਣੀ ਆ ਹਨੇਰੀ ਦੇ। ਹਾਂਜੀ, ਹਨੇਰੀ ਵਿੱਚ ਹੀ ਰੋਟੀਆਂ ਉੱਡੀ ਜਾਂਦੀਆਂ ਤਵੇ ਤੋਂ ਹੀ। ਬਸ ਦੋ ਰਹਿੰਦੀਆਂ ਸੀਗੀਆਂ ਤੇ ਮੈਂ ਕਿਹਾ ਬਣਾ ਹੀ ਲਵਾਂ। ਉਹ ਮੂਹਰੇ ਕੜਾਈ ਆ ਜਾਂ ਕਰ ਲਿਆ ਵੀ ਚੁੱਲ੍ਹੇ 'ਚ ਥੋੜੀ ਹਵਾ ਨਾ ਲੱਗੇ।
ਚੱਲ ਗਈ। ਲਾਈਟ ਚੱਲ ਗਈ।
ਲਾਈਟ ਚਲ ਗਈ ਆ ਤੇ ਆਪਣਾ ਬਾਹਰਲਾ ਬਲਬ ਇਨਵਰਟਰ ਤੇ ਸੀਗਾ। ਸਮਰ ਕਾਰਟੂਨ ਦੇਖਣ ਲੱਗਾ ਆ।
ਹਾਂਜੀ, ਹਾਂ, ਹਨੇਰੀ ਆ ਗਈ। ਚੀਜੀ ਆ, ਦੇ ਦੇ ਆ ਆ। Thank you. ਗੰਦਾ ਜਿਹਾ। ਚੱਲ ਬਹਿ ਕੇ ਦੇ ਲੈ। ਹੂੰ ਹੂੰ।
ਹਾਂਜੀ ਜੀ, ਟਾਈਮ ਹੋ ਗਿਆ ਆ, 10 ਵੱਜ ਗਏ ਆ ਤੇ ਸਮਰ ਵੀ ਉੱਠ ਗਿਆ ਸੀਗਾ, ਉੱਦਾਂ ਸੌਂ ਜਾਣਾ ਇਹਨੇ ਦੁੱਧ ਪੀ ਕੇ। ਮੈਂ ਲਾਈਟ ਲੱਗੀ ਸੀਗੀ ਬੰਦ ਕਰਨ ਤੇ ਇੱਧਰ ਮੈਂ ਆਹ ਸਲਵਾਰ ਦੀ ਹੈ ਨਾ ਜਿਹੜੀ ਇਹ ਬੈਲਟ ਜੋੜ ਕੇ ਹਟੀ ਸੀਗੀ ਤੇ ਆਹ ਨਾ ਜੈਂਪਰ ਆ ਇਹਦੇ ਨਾਲ ਦੀ ਹੈ ਨਾ ਆਹ ਪਾਈਪਿੰਗ ਹੀ ਨਹੀਂ ਮਿਲਦੀ ਹੈਗੀ ਆਹ ਵਾਲੀ। ਤੇ ਇਹਦੇ ਵਿੱਚ ਨਾ ਆਹ ਜਿਹੜੇ ਆਹ ਮੋਤੀ ਜਿਹੇ ਆ, ਇਹ ਗੋਲਡਨ ਜਿਹੇ ਵੀ ਨਹੀਂ ਹੈਗੇ ਹੈ ਨਾ, ਬਰਾਊਨ ਬਰਾਊਨ ਜਿਹੇ ਆ, ਮਤਲਬ ਭੂਰਾ ਜਿਹਾ ਭੂਰਾ ਜਿਹਾ, ਪਤਾ ਨਹੀਂ ਕਿੱਦਾਂ ਦਾ ਕਾਲਾ ਜਿਹਾ ਕਲਰ ਆ। ਉਹ ਇਹਦੇ 'ਤੇ ਚੰਗਾ ਨਹੀਂ ਲੱਗਣਾ ਲਾਇਆ, ਤਾਂ ਕਰਕੇ ਹੈ ਨਾ ਹਰਾ ਮੂੰਗੀ ਆ ਜਿਹਾ ਕਲਰ ਇਹਦੇ 'ਤੇ ਹੁਣ ਲੱਗਣਾ ਆ। ਤੇ ਇੱਕ ਉਹ ਜਿੱਦਾਂ ਮੈਂ ਪੱਟੀ ਲਾ ਕੇ ਡਿਜ਼ਾਇਨ ਬਣਾਉਂਦੀ, ਉੱਦਾਂ ਡਿਜ਼ਾਇਨ ਬਣਾਉਣਾ ਇਹਦੇ 'ਤੇ। ਤੇ ਇਸ ਕਰਕੇ ਹੈ ਨਾ ਲੈਸ ਵਾਲੀ ਉਹ ਪਲੇਨ ਵੀ ਨਹੀਂ ਮਿਲਦੀ ਤੇ ਲੈਸ ਵਾਲੀ ਵੀ ਨਹੀਂ, ਪਾਈਪਿੰਗ ਮਿਲਦੀ ਨਹੀਂ ਹੈਗੀ, ਪਤਾ ਨਹੀਂ ਕੀ ਚੱਕਰ ਆ। ਹੁਣ ਸਵੇਰ ਨੂੰ ਪਿੰਡੋਂ ਦੇਖਾਂਗੇ। ਤੇ ਮੈਂ ਇੱਥੇ ਖਾ ਲਵਾਂ ਗੋਲੀ। ਇਹ ਹੈਗੀ ਆ ਜੀ ਆ ਜਿਹੜੇ ਮੇਰੇ ਜ਼ਖਮ ਹੋਏ ਆ, ਪੈਰ 'ਤੇ ਹੋਇਆ ਆ ਇੱਕ, ਮੇਰੇ ਹੱਥ 'ਤੇ ਆ।
ਹੱਥ ਤੇ ਆ ਦੇਖੋ, ਗੋਲੀ ਨਾਲ ਫਰਕ ਪੈ ਗਿਆ ਆ। ਤੇ ਬਾਕੀ ਪੈਰ ਤੇ ਹਜੇ ਹੈਗਾ ਆ, ਪੈਰ ਤੇ ਜ਼ਿਆਦਾ ਆ। ਤੇ ਹੁਣ ਮੈਂ ਕੂਲਰ ਲਾ ਲਵਾਂ। ਸਮਰ ਵੀ ਦੁੱਧ ਪੀਣ ਨੂੰ ਕਹਿੰਦਾ, ਮੈਨੂੰ ਕਹਿੰਦਾ ਆ ਤੂੰ ਪਿਲਾ। ਤੇ ਬਾਕੀ ਜੀ ਅੱਜ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਆਂ। ਜਿੰਨਾ ਕੁ ਵੀ ਬਣ ਪਾਇਆ ਉਨਾ ਕੁ ਮਨਜ਼ੂਰ ਕਰਿਓ। ਤੇ ਬਾਕੀ ਤੁਹਾਨੂੰ ਥੋੜਾ ਜਿਹਾ ਵਲੌਗ ਵਧੀਆ ਲੱਗਦਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। ਧੰਨਵਾਦ, ਬਾਏ ਬਾਏ।